ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇਕਬਾਲ ਸਿੰਘ ਹੈ। ਮੈਂ ਰੂਪਨਗਰ ਰੋਪੜ ਤੋਂ ਗੜਬਾਗਾ ਪਿੰਡ ਤੋਂ ਬਿਲੋਂਗ ਕਰਦਾ ਜੀ। ਮੈਂ ਦੋ ਹਜ਼ਾਰ ਤੇਈ ਦੀ ਭਰਤੀ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਹੋਇਆ। ਮੈਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ as a Punjab Police constable ਦੇ ਵਿੱਚ ਭਰਤੀ ਦਿੱਤੀ ਹੈ ਤੇ ਮੈਂ ਤਕਰੀਬਨ ਪਿਛਲੇ ਪੰਜ ਸਾਲ ਤੋਂ ਤਿਆਰੀ ਕਰ ਰਿਹਾ, ਜਿਸ ਦੇ ਵਿੱਚ ਮੈਂ ਕਾਫੀ ਜ਼ਿਆਦਾ ਟਰਾਇਲ ਵੀ ਕਲੀਅਰ ਕਰੇ ਤੇ ਮੇਰਾ ਨਾਮ ਵੀ ਨਹੀਂ ਆਇਆ। ਮੇਰਾ ਸੁਪਨਾ ਇਹ ਦੋ ਹਜ਼ਾਰ ਤੇਈ ਦੇ ਵਿੱਚ ਸਾਕਾਰ ਹੋਇਆ ਹੈ। ਮੇਰਾ ਸੁਪਨਾ ਸੀ ਪੰਜਾਬ ਪੁਲਿਸ ਵਿੱਚ ਆਪਣਾ ਨੌਕਰੀ ਕਰਨਾ। ਸੋ ਮੈਂ ਸਾਰੇ ਨੌਜਵਾਨ ਸਾਥੀਆਂ ਨੂੰ, ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜੋ ਫੋਰਨ ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਆ, ਉਹ ਨਾ ਜਾਣ, ਉਹ ਪੰਜਾਬ ਵਿੱਚ ਹੀ ਰਹਿ ਕੇ ਪੰਜਾਬ ਦੀ ਹੀ ਨੌਕਰੀ ਕਰਨਾ ਵਧੀਆ ਉਪਰਾਲਾ ਹੋਵੇਗਾ, ਜੋ ਕਿ ਸੀ ਐਮ ਭਗਵੰਤ ਮਾਨ ਜੀ ਕਰ ਰਹੇ ਨੇ। ਸੋ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਪੰਜਾਬ ਵਿੱਚ ਆਪਣੀ ਇੱਕ ਸਾਲ ਤੋਂ ਜਾਂ ਡੇਢ ਸਾਲ ਤੋਂ ਤਿਆਰੀ ਕਰਕੇ ਆਪਣਾ ਨੁ- ਸੁਪਨਾ ਸਾਕਾਰ ਕਰ ਸਕਦੇ ਹੋ। ਪੰਜਾਬ ਵਿੱਚ ਹੀ ਰਹਿ ਕੇ ਪੰਜਾਬ ਦੀ ਹੀ ਸੇਵਾ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਵੇਗਾ। ਇਸ ਕਰਕੇ ਮੈਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇ- ਇੰਨੀ ਇਮਾਨਦਾਰੀ ਨਾਲ ਇਹ ਭਰਤੀ ਦਿੱਤੀ ਹੈ।
ਮੈਂ ਕਾਂਸਟੇਬਲ ਸੋਹਨਜੀਤ ਸਿੰਘ ਦੋ ਹਜ਼ਾਰ ਤੇਈ ਦੀ ਭਰਤੀ ਵਿੱਚ ਭਰਤੀ ਹੋਇਆ ਹਾਂ ਤੇ ਮੈਂ ਸ਼ੁਕਰਗੁਜ਼ਾਰ ਹਾਂ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਦੇ ਸੀਐਮ ਹਨ ਤੇ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਇਹ ਨੌਕਰੀਆਂ ਬਖਸ਼ੀਆਂ, ਅਸੀਂ ਵੀ ਉਸੇ ਇਮਾਨਦਾਰੀ ਨਾਲ ਇਹ ਸੇਵਾ ਨਿਭਾਵਾਂਗੇ। ਜਦੋਂ ਸੀਐਮ ਭਗਵੰਤ ਸਿੰਘ ਮਾਨ ਨੇ ਕੁਰਸੀ ਸੰਭਾਲੀ, ਉਸ ਟਾਈਮ ਇੱਕਦਮ ਹੀ ਇੰਨੀਆਂ ਜੌਬ ਆਫਰ ਹੋ ਗਈਆਂ ਜੋ ਸਾਡੇ ਅੱਜ ਦੇ ਨੌਜਵਾਨ ਦੇਸ਼ ਤੋਂ ਬਾਹਰ ਜਾ ਰਹੇ ਹਨ। ਮੈਂ ਬੇਨਤੀ ਕਰਾਂਗਾ ਸਾਡੇ ਛੋਟੇ ਬੜੇ ਭੈਣ ਭਰਾਵਾਂ ਨੂੰ, ਤੁਸੀਂ ਮਿਹਨਤ ਕਰੋ ਤੇ ਮਿਹਨਤ ਕਰਕੇ ਪੰਜਾਬ ਵਿੱਚ ਆਪਣੀ ਤੇ ਆਪਣੇ ਮਾਪੇ ਦੀ ਤੇ ਦੇਸ਼ ਦੀ ਸੇਵਾ ਵਿੱਚ ਸਹਿਯੋਗ ਪਾਓ।